ਲੈਂਡ ਪੁਲਿੰਗ ਪਾਲਿਸੀ ਦੇ ਮਾਮਲੇ ਸਾਹਮਣੇ ਆਉਣ ਲੱਗ ਪਏ ਨੇ। ਮੋਹਾਲੀ ਵਿੱਚ 2600 ਏਕੜ ਜ਼ਮੀਨ ਕਿਸਾਨਾਂ ਦੀ ਐਕਵਾਇਰ ਕੀਤੀ ਜਾਵੇਗੀ, ਜਿਸ ਦੇ 8000 ਮਾਲਕ ਨੇ। 8000 ਦੇ ਵਿੱਚੋਂ 130 ਮਾਲਕ ਗਮਾਡਾ ਦੇ ਆਫਿਸ ਪਹੁੰਚੇ। ਗਮਾਡਾ ਕੀ ਆ? Greater Mohali Area Development Authority, ਜਿਨ੍ਹਾਂ ਨੇ ਤੁਹਾਡੀ ਜ਼ਮੀਨ ਦੇ ਉੱਪਰ ਕੋਈ ਵੱਡਾ ਪ੍ਰੋਜੈਕਟ ਲਾਣਾ ਜਾਂ ਨਵੀਂ ਕਲੋਨੀ ਵਸਾਣੀ ਆ, ਉਹਨੂੰ ਗਮਾਡਾ ਕਿਹਾ ਜਾਂਦਾ। ਸਭ ਤੋਂ ਵੱਡੀ ਇਹ ਗੱਲ ਹੈ ਕਿ ਜਿਹੜੇ 130 ਕਿਸਾਨ ਗਮਾਡਾ ਦੇ ਆਫਿਸ ਪਹੁੰਚੇ, ਕੀ ਇਹ ਲਾਪਰਵਾਹ ਨੇ ਜਾਂ ਜ਼ਿਆਦਾ ਲਾਲਚ ਨੇ ਜਿਹੜੇ ਹਜ਼ਾਰਾਂ ਕਿਸਾਨਾਂ ਤੇ ਭਾਰੀ ਪਵੇਗਾ? ਸੋ ਕਿਸਾਨਾਂ ਦਾ ਮੰਨਣਾ ਕੀ ਹੈ ਕਿ ਅਗਰ ਸਾਡੀ ਜ਼ਮੀਨ ਹੀ ਲੈ ਲਈ ਤਾਂ ਅਸੀਂ ਰੋਜੀ ਰੋਟੀ ਕਿੱਥੋਂ ਕਮਾਵਾਂਗੇ ਤੇ ਆਪਣੇ ਬੱਚਿਆਂ ਨੂੰ ਕੀ ਖਿਲਾਵਾਂਗੇ? 40 ਏਕੜ ਥਾਤੋਂ ਲੈ ਕੇ ਅਗਰ 400 ਗਜ਼ ਦਾ ਤੁਹਾਨੂੰ ਪਲਾਟ ਦੇ ਦਿੱਤਾ ਤਾਂ ਉਸ ਦੇ ਵਿੱਚ ਕੀ ਤੁਸੀਂ ਖੇਤੀ ਕਰੋਗੇ ਜਾਂ ਫਿਰ ਕਿਹੜੀ ਫੈਕਟਰੀ ਲਗਾਓਗੇ? ਸੋ ਤੁਹਾਨੂੰ ਸੋਚਣ ਦੀ ਲੋੜ ਆ। ਜ਼ਮੀਨ ਜੱਟ ਦੀ ਮਾਂ ਹੁੰਦੀ ਹੈ ਤੇ ਮਾਂ ਦਾ ਸੌਦਾ ਨਹੀਂ ਕੀਤਾ ਜਾਂਦਾ। ਅਸੀਂ ਕਿਸਾਨਾਂ ਦੀ ਆਵਾਜ਼ ਬਣ ਕੇ ਆਂਦੇ ਰਵਾਂਗੇ ਤੇ ਉਠਾਉਂਦੇ ਰਵਾਂਗੇ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਹਰ ਪੰਜਾਬੀ ਤੱਕ, ਹਰ ਜ਼ਮੀਨ